Punjab ਹੀ ਨਹੀਂ ਬਚਦਾ ਰਿਹਾ, Punjab ਖੁਰ ਰਿਹਾ ਬਰਫ਼ ਦੀ ਡਲੀ ਵਾਂਗੂ। ਹੋਰ ਜਾਣ ਨੂੰ ਤਿਆਰ ਬੈਠੇ ਬਾਹਰ। ਸਾਡੇ ਮੁੰਡਿਆਂ ਨੂੰ ਵਿਹਲ ਨਹੀਂ ਮਿਲੀ ਤੇ ਨਸ਼ੇ ਖਾਣ ਸ਼ੁਰੂ ਕਰਤੇ। ਜਵਾਨੀ ਉਧਰ ਲੁੜਕ ਗਈ, ਕੁਛ ਸਮੁੰਦਰਾਂ 'ਚ ਡੁੱਬ ਗਈ, ਕੁਛ ਬਾਹਰ ਚਲੀ ਗਈ। ਜਿਹੜੇ ਬਾਹਰ ਚਲੇ ਗਏ, ਉਹਨਾਂ ਬਾਰੇ ਮੈਂ ਇੱਕ ਗੱਲ ਇੱਥੇ ਠੋਕ ਕੇ ਕਹਿਣਾ ਚਾਹੁੰਦਾ। ਤੁਸੀਂ ਉੱਥੇ ਜਾ ਕੇ ਬਹੁਤ ਵੱਡੇ ਕਾਰੋਬਾਰ ਕੀਤੇ ਆ, ਲੱਖਾਂ ਡਾਲਰ ਤੁਸੀਂ ਕਮਾਏ ਆ, ਬੜੇ ਇੱਜ਼ਤਦਾਰ ਬਣ ਗਏ ਹੋ। ਇੱਕ ਗੱਲ ਯਾਦ ਰੱਖੋ, ਜਦ ਯਹੂਦੀ ਆਪਣੇ ਫਲਸਤੀਨ ਚੋਂ ਨਿਕਲੇ ਸੀ, ਉਹਨਾਂ ਇੰਨਾ ਧਨ ਕਮਾਇਆ ਸੀ, ਤੁਸੀਂ ਸੋਚ ਹੀ ਨਹੀਂ ਸਕਦੇ। ਲੇਕਿਨ ਉਹਨਾਂ ਦੇ ਧਨ ਦਾ ਜਿਹੜਾ ਹਸ਼ਰ ਹਿਟਲਰ ਨੇ ਕੀਤਾ, ਗੈਸ ਚੈਂਬਰਾਂ 'ਚ ਦੇ ਦੇ ਕੇ ਲੱਖਾਂ ਦੀ ਤਾਦਾਦ ਵਿੱਚ, ਉਹ ਤੁਹਾਨੂੰ ਯਾਦ ਨਹੀਂ ਹੋਣਾ। ਤੁਸੀਂ ਉੱਥੇ ਕਿਸੇ ਮੁਲਕ ਵਿੱਚ ਅਕਸਰੀਅਤ 'ਚ ਨਹੀਂ ਹੋ ਸਕਦੇ। ਉੱਥੋਂ ਦੇ ਕਾਨੂੰਨ ਉੱਥੋਂ ਦੀ ਸਰਕਾਰ ਹੀ ਬਣਾਏਗੀ, ਉਹਦੇ ਅਧੀਨ ਹੀ ਤੁਹਾਨੂੰ ਰਹਿ ਕੇ ਚੱਲਣਾ ਪਏਗਾ। ਉਹ ਜੋ ਮਰਜ਼ੀ ਤੁਹਾਡੇ ਕੋਲੋਂ ਕਰਵਾਉਣ, ਤੁਹਾਨੂੰ ਕਰਨਾ ਪਏਗਾ। ਜੇ ਤੁਹਾਡਾ ਘਰ ਵਿੱਚ ਮਾਣ ਤਾਣ ਨਹੀਂ, ਜੇ ਤੁਹਾਡੀ ਘਰ ਵਿੱਚ ਅਕਸਰੀਅਤ ਨਹੀਂ, ਜੇ ਤੁਹਾਡੇ ਕੋਲੇ Punjab ਆਪਣਾ ਨਹੀਂ, ਤੇ ਤੁਹਾਡੀ ਸਭਿਅਤਾ ਕਿੱਥੇ ਜਾਏਗੀ? ਤੁਹਾਡੀ ਬੋਲੀ